ਵੇਖ ਬਿਸਤਰੇ ਪਏ ਈ। ਹੈਂ, ਇਹਨੂੰ ਅਕਲ ਨਹੀਂ ਹੈਗੀ, ਚੁੱਕ ਲਾ ਦਵਾ ਦਵਾ ਨਹਾਉਣ ਵੜ ਗਈ ਆ ਫੜ ਫੜ। ਇਹ ਨੀ ਪਤਾ ਗੰਦ ਪਿਆ ਖਲਾਰਾ ਪਿਆ ਕਿ ਮੈਂ ਚੁੱਕ ਲਵਾਂ। ਹੈਂ, ਕਿੰਨੇ ਪਿਆ ਵਾ ਖਲਾਰਾ। ਇਹਨੂੰ ਨਹਾਉਣ ਦੇ ਹੁੰਦੇ ਦਵਾ ਦਵਾ ਨਹਾਉਣ ਵੜ ਜਾ। ਹੈਂ, ਨਿਕਲਦੀ ਬਾਹਰ ਤੇ ਇਹਨੂੰ ਮੈਂ ਦੱਸਦੀ ਪਤਾ। ਆਵੇ ਸਹੀ ਬਾਹਰ। ਹਾਂ, ਦੱਸਦੀ ਇਹਨੂੰ ਹੁਣ ਨਿਕਲ ਬਾਹਰ। ਵੇਖਾਂ ਭਲਾ ਮੈਂ ਰਸੋਈ ਚ ਕੀ ਬਣਿਆ, ਸਬਜ਼ੀ ਸੁਬਜ਼ੀ ਬਣੀ ਆ। ਇਹ ਭਾਂਡੇ ਵੀ ਪਏ ਈ। ਲੈ ਖਲਾਰਾ ਪਿਆ, ਭਾਂਡੇ ਨੀ ਮਾਂਜ ਸਕਦੀ ਹੈ? ਜੋ ਕਰਾਂ ਮੈਂ ਹੀ ਕਰਾਂ, ਇਹ ਨਹੀਂ ਕਰ ਸਕਦੀ ਹੈ? ਭਾਂਡੇ ਮਾਂਜਣ ਇਹ ਮੇਰੇ ਕਿ ਮੰਮੀ ਮਾਂਜੇ, ਜੋ ਕਰੇ ਇਹੋ ਹੀ ਕਰੇ। ਹੈਂ, ਡੱਬਾ ਪੁੱਛਦੀ ਇਹ ਕਿੱਥੋਂ ਆਏ ਕਿ ਰੋਜ਼ ਹੀ ਪੈਕ ਕਰ ਲੈਂਦੀ ਹੈ, ਰੋਜ਼ ਹੀ ਇਹ ਬਹਾਨਾ ਲਾ ਦਿੰਦੀ ਕਿ ਮੈਂ ਡੱਬੇ ਰੋਟੀ ਬੱਚਿਆਂ ਲਈ ਲੈ ਕੇ ਜਾਂਦੀ। ਇਹ ਦੂਸਰੀ ਕਰਦੀ ਜਰਾ। ਹਾਂ, ਹੈਂ, ਫਿਰ ਪੁੱਛਦੀ ਹੈ, ਦਾਲ ਚ ਕਾਲਾ ਵਾ ਲੱਗਦਾ ਕਿ ਕਿੱਥੇ ਜਾਂਦਾ ਡੱਬਾ। ਹੈਂ, ਤੂੰ ਚੰਗੀ ਤਰ੍ਹਾਂ ਦੂਸਰੀ ਕਰਦੀ ਹੈ ਇਹਦੀ, ਇਹਨੂੰ ਪੁੱਛਦੀ ਚੰਗੀ ਤਰ੍ਹਾਂ। Gurpreet, ਆ ਮੈਂ ਪੁੱਛਦੀ ਇਹਨੂੰ, ਆ ਡੱਬਾ ਕਿਹਦਾ?
ਹਾਂਜੀ ਮੰਮੀ ਜੀ।
ਆਹ ਡੱਬਾ ਕਿਹਦਾ? ਇਹ ਬੱਚਿਆਂ ਦਾ ਰੋਜ਼ ਹੀ ਲੈ ਕੇ ਜਾਂਦੀ ਤੂੰ?
ਤੁਹਾਨੂੰ ਤੇ ਬੱਚੇ ਭੁੱਖੇ ਬੈਠੇ, ਉਹਨਾਂ ਨੂੰ ਟਿਫਨ ਦੇਣਾ ਨਹੀਂ ਹੈ?
ਨਹੀਂ, ਤੇ ਰੋਜ਼ ਹੀ ਦਾਲ ਚ ਕਾਲਾ, ਕਿਹਦਾ ਡੱਬਾ ਵਾ?
ਦਾਲ ਚ ਕਾਹਦਾ ਕਾਲਾ ਵੇ?
ਹੈਂ, ਮੈਨੂੰ ਲੱਗਦਾ ਤੂੰ ਲੈ ਕੇ ਜਾਂਦੀ ਕਿਤੇ ਰੋਟੀ।
ਆਹੋ, ਮੈਂ ਕਿਹੜਾ ਇੱਥੇ ਕੋਈ ਧੋਖਾ ਕਰ। ਮੈਂ ਤੁਹਾਨੂੰ ਕੱਲ ਵੀ ਮੈਂ ਸਮਝਾਤਾ, ਮੈਂ ਬੱਚਿਆਂ ਵਾਸਤੇ ਲੈ ਕੇ ਜਾਂਦੀ ਬੱਚ- ਪਤਾ ਨਹੀਂ ਤੁਹਾਨੂੰ ਯਕੀਨ ਕਿਉਂ ਨਹੀਂ ਹੁੰਦਾ।
ਬੱਚਿਆਂ ਵਾਸਤੇ ਨਹੀਂ ਲੈ ਕੇ ਜਾਂਦੀ ਤੂੰ।
ਆਹੋ,
ਨਹੀਂ, ਮੈਨੂੰ ਯਕੀਨ ਨਹੀਂ ਨਾ ਹੈਗਾ ਤੇਰੇ ਤੇ।
ਮੈਂ ਕੀ ਇਹੋ ਜਿਹਾ ਕਰ ਲਿਆ ਜਿਹੜਾ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਆਹੋ, ਯਕੀਨ ਨਹੀਂ ਹੈਗਾ।
ਹਾਂ,
ਮੈਂ ਰੋਟੀ ਵੀ ਨਾ,
ਉਹ ਪਖੰਡ ਫੜਿਆ ਵਾ ਤੂੰ।
ਇਹ 'ਚ ਕਾਹਦਾ ਪਖੰਡ ਹੈ? ਆਹੋ, ਆਪਾਂ ਨਾਸ਼ਤਾ ਕਰਦੇ, ਆਪਾਂ ਰੋਟੀ ਨਹੀਂ ਖਾਂਦੇ? ਤੇ ਬੱਚਿਆਂ ਨੂੰ ਮੈਂ ਕਿਹਾ ਗਰਮ ਰੋਟੀ ਦੇ ਦਾਂ ਕਰਾਂਗੀ, ਤੇ ਕੀ ਮਾੜਾ?
ਨਹੀਂ ਨਾ, ਰੋਟੀ ਜਾਂਦੀ ਆ ਕਿਤੇ।
ਜਾਓ ਫਿਰ ਤੁਸੀਂ ਦੇ ਆਓ ਤਸੱਲੀ ਵਾਸਤੇ, ਜੇ ਤੁਹਾਨੂੰ ਇੰਨਾ ਹੀ ਹੈ ਤੇ।
ਹਾਂ,
ਮੈਂ ਤੇ ਬੱਚਿਆਂ ਨੂੰ ਦੇ ਜਲਦੀ, ਸ- ਠੰਡ ਹੈਗੀ ਹੈ। ਅੱਗੇ ਮੈਂ ਗਰਮੀ 'ਚ ਨਾਲ ਟਿਫਨ ਦੇ ਦਿੰਦੀ, ਹੁਣ ਹੈਗੀ ਠੰਡ, ਤਾਂ ਕਰਕੇ ਮੈਂ ਕਿਹਾ ਚੱਲ ਗਰਮੀ 'ਚ ਗੱਲ ਹੋਰ ਹੁੰਦੀ ਹੈ, ਟਿਫਨ ਬੱਚਿਆਂ ਨਾਲ ਦੇ ਦਈਦਾ।
ਠੰਡ ਆ,
ਤੇ ਹੁਣ ਸਰਦੀ 'ਚ ਆਹ ਤਾਂ ਸਕੂਲ ਹੈਗਾ, ਮੈਂ ਕਿਹਾ ਰਸਤੇ ਮੈਂ ਫੜਾਵਾਂਗੀ ਨਾਲੇ।
ਕੋਲ ਫੜਾ ਕੇ ਆਵੇਂਗੀ, ਮੈਂ ਆਪੇ ਫੜਾਇਆ ਕਰੂੰਗੀ।
ਜੋ ਮੈਂ ਤੁਹਾਡਾ ਭਲਾ ਹੀ ਸੋਚਿਆ, ਮੈਂ ਕਿ ਕਿੱਥੇ ਤੁਸੀਂ ਲੱਤਾਂ ਤੋੜਦੇ ਜਾਓਗੇ ਆਪਣੀਆਂ, ਇਸ ਕਰਕੇ।
ਹਾਂ
ਆਹੋ, ਤੁਹਾਨੂੰ ਪਤਾ ਨਹੀਂ ਮੇਰੇ ਤੇ ਕਿਉਂ ਸ਼ੱਕ ਰਹਿੰਦਾ ਹਰ ਟਾਈਮ। ਮੈਂ ਚੱਲੀ ਆ ਮੰਮੀ ਜੀ ਟਿਫਨ ਦੇ, ਤੁਹਾਡੀ ਤਾਂ ਆਦਤ ਹੈ ਬੋਲਣ ਦੀ।
ਹਾਂ, ਇਹਦਾ ਪਤਾ ਲਾਉਣਾ ਹੀ ਪੈਣਾ ਮੈਨੂੰ। ਮੈਂ ਦੱਸਦੀ ਇਹਨੂੰ, ਇਹਦੀ ਜਰਾ ਕੀ ਲਿਆਉਣੀ ਨੇਰੀ।
ਠੀਕ ਆ, ਇਹਨੂੰ ਦੱਸਦੀ, ਫੜ ਲੈਂਦੀ ਡੱਬਾ, ਲੈ ਤੁਰ ਪੈਂਦੀ ਆ ਤੇ ਮੈਂ ਚੱਲੀ ਆ ਸਕੂਲ। ਇਹ ਸਕੂਲ ਨਹੀਂ ਜਾਂਦੀ, ਦਾਲ ਚ ਚ ਕਾਲਾ ਹੀ ਆ, ਇਹਨੂੰ ਕਰਦੀ ਜਰਾ।
ਆਂਦੀ ਤੇ ਹਾਂ ਅੱਜ ਪਿੱਛੇ ਆ ਜੇ, ਮੈਨੂੰ ਪਹਿਲੇ ਪਤਾ ਸੀ ਸੱਸ ਮੇਰੀ ਨੂੰ ਮੇਰੇ ਤੇ ਸ਼ੱਕ ਹੈਗਾ, ਇਸ ਕਰਕੇ ਅੱਜ ਮੈਂ ਬੱਚਿਆਂ ਨੂੰ ਹੀ ਰੋਟੀ ਦੇਣ ਚੱਲਨੀ ਆ। ਮੇਰੇ ਮਨ 'ਚ ਕੋਈ ਡਰ ਨਹੀਂ ਹੈਗਾ। ਹਾਂ, ਕਹਿੰਦੀ ਦਾਲ 'ਚ ਕੁਛ ਕਾਲਾ ਹੈ, ਦਾਲ 'ਚ ਕਾਲਾ, ਤੈਨੂੰ ਪਤਾ ਵੀ ਨਹੀਂ ਲੱਗਣਾ ਕੀ ਕਾਲਾ ਹੈਗਾ ਵਾ। ਹਾਂ, ਮੇਰੇ ਨਾਲ ਚਲਾਕੀਆਂ ਖੇਡੀ, ਮੈਂ ਵੀ ਘੱਟ ਨਹੀਂ ਹੈਗੀ ਤੇਰੇ ਤੋਂ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿੱਥੇ ਸੈਰਾਂ ਕਰਦੇ ਪਏ ਹੋ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਇਹ ਧੀਏ ਕਾਹਦੀਆਂ ਸੈਰਾਂ ਕਰਨੀਆਂ?
ਮੈਂ ਤਾਂ ਕੱਲ ਤੁਹਾਡੇ ਘਰ ਆਈ, ਕੱਲ ਤੁਹਾਡੇ ਘਰ ਤਾਲਾ ਬੰਦ ਸੀ।
ਆਹੋ ਧੀਏ, ਉਹ ਤੇ ਠੀਕ ਹੈ, ਤਾਲਾ ਬੰਦ ਸੀ, ਤੈਨੂੰ ਪਤਾ ਹੁਣ ਕਿਤੇ ਨਾ ਕਿਤੇ ਮੈਨੂੰ ਜਾਣਾ ਪੈ ਹੀ ਜਾਂਦਾ ਹੈ। ਇਹ ਥੋੜੀ ਗੱਲ ਹੈਗੀ ਕਿ ਨਹੀਂ? ਤੂੰ ਹਰ ਵੇਲੇ ਬਸ ਘਰ ਦੀ ਨਿਗਰਾਨੀ ਰੱਖਦੀ ਰਹਿੰਦੀ ਸਾਡੇ ਘਰ ਦੀ।
ਨਿਗਰਾਨੀ ਕੀ, ਮੈਂ ਟਿਫਨ ਬਣਾ ਕੇ ਆਈ ਸਾਂ। ਮੈਂ ਕਿਹਾ ਤੁਸੀਂ ਕਿੱਥੇ ਰੋਟੀ ਬਣਾਓਗੇ, ਆਪੇ ਤੁਹਾਨੂੰ ਮੁਸ਼ਕਲ ਹੋਏਗੀ, ਤੇ ਮੈਂ ਬਣਾ ਕੇ ਲੈ ਆਈ ਸੀ।
ਹਾਂ ਹਾਂ, ਅੱਛਾ।
ਤੇ ਫਿਰ ਮੈਂ ਪਤਾ ਕੀ ਸਬਜ਼ੀ ਰੋਟੀ ਬਾਹਰ ਕੁੱਤੇ ਨੂੰ ਪਾ ਕੇ ਗਈ, ਜੇ ਮੈਂ ਘਰ ਲੈ ਜਾਂਦੀ ਤੇ ਪੰਗਾ ਹੋਰ ਕੀ।
ਹਾਂ ਹਾਂ, ਅੱਛਾ।
ਵੀ ਮੈਨੂੰ ਦੱਸ ਤੇ ਦਿਆ ਕਰੋ ਜਦੋਂ ਕਿਤੇ ਜਾਣਾ ਹੋਵੇ ਤੇ।
ਦੱਸ ਨਹੀਂ, ਪਰ ਹੁਣ ਪਤਾ ਮੈਨੂੰ ਥੋੜੀ ਪਤਾ ਹੁੰਦਾ ਵੀ ਇੱਕਦਮ ਨਾ ਕੋਈ ਆਵੇ ਕੋਈ ਪ੍ਰੋਗਰਾਮ ਸੀ ਇੱਥੇ ਫਿਰ ਸਹੇਲੀ ਭੈਣ ਦੇ ਘਰੇ, ਤੇ ਉਹ ਮੈਨੂੰ ਕਹਿੰਦੀ ਚੱਲ ਆ ਜਾ, ਤੂੰ ਘਰ ਵੇਹਲੀ ਕੀ ਕਰਨਾ, ਤੇ ਮੈਂ ਫਿਰ ਮੁੜ ਕੇ ਮੈਂ ਉੱਧਰ ਉੱਧਰ ਆਹੋ, ਨਹੀਂ ਨਹੀਂ, ਪਾਣੀ ਸੀ ਉਂਝ ਹੀ ਸੀ।
ਅੱਛਾ ਅੱਛਾ, ਕੀਰਤਨ ਸੀ, ਪਾਠ ਸੀ?
ਉਹ ਕਹਿੰਦੀ ਚੱਲ ਆ ਜਾ, ਹਾਂ ਮਨ ਹੋਰ ਹੋ ਜਾਂਦਾ, ਮੈਂ ਤਾਂ ਚਲੇ ਗਈ ਸੀ।
ਅੱਛਾ ਚਲੋ, ਮਨ ਹੋਰ ਹੋ ਜਾਂਦਾ। ਤੇ ਮੇਰੀ ਗੱਲ ਸੁਣੋ, ਅੱਜ ਵੀ ਅੱਜ ਨਾ ਮੇਰੀ ਸੱਸ ਮੈਂ ਡੱਬਾ ਪੈਕ ਕਰਕੇ ਗਈ, ਉਹ ਸੋਚਦੀ ਹੋਣੀ ਆ ਕਿ ਕਿਤੇ ਆਂਢ ਗੁਆਂਢ ਦੇਣ ਚੱਲੀ ਆ।
ਅੱਛਾ
ਉਹਨੂੰ ਕੀ ਪਤਾ ਮੈਂ ਸੱਚੀ ਮੁੱਚੀ ਬੱਚਿਆਂ ਨੂੰ ਦੇਣ ਚੱਲੀ ਆ।
ਅੱਛਾ ਅੱਛਾ ਅੱਛਾ।
ਆਹੋ, ਉਹ ਸੋਚਦੀ ਵੀ ਇਹਨੂੰ ਮੈਂ ਰੰਗੇ ਹੱਥੀਂ ਫੜਾਂ ਫੜਾਂ, ਤੇ ਪਰ ਮੈਂ ਉਹ ਮੌਕਾ ਹੀ ਨਹੀਂ ਦੇਣਾ ਇਹਨੂੰ।
ਆ ਅੱਛਾ।
ਹੋਰ ਕੀ ਮੁੜ ਕੇ।
ਆਹੋ ਭੈਣ ਤੇਰੀ ਸੱਸ ਆਈ ਬੜੀ ਚਲਾਕ ਸੀ, ਬਹੁਤ ਜ਼ਿਆਦਾ ਚਲਾਕ ਸੀ, ਹਰ ਇੱਕ ਗੱਲ ਦੀ ਨਿਗਰਾਨੀ ਰੱਖਦੀ, ਹਰ ਇੱਕ ਗੱਲ ਦੀ ਨਿਗਾਹ ਰੱਖਦੀ।
ਹਾਂ ਆਹ ਹਾਂ ਤੇ ਉਹੀ ਤੇ ਤੁਸੀਂ ਕਿੱਥੋਂ ਆਉਂਦੇ ਪਏ ਉਹਨਾਂ ਲਈ?
ਤੇ ਮੈਂ ਨਾ ਮੈਂ ਨਾ ਕਿਤੇ ਦੁੱਧ ਲੈਣ ਗਈ ਸੀ ਉਹ, ਤੇ ਦੁ- ਹਾਂ ਦੁੱਧ ਲੈਣ ਗਈ ਸੀ।
ਅੱਛਾ, ਦੁੱਧ ਲੈਣ ਗਏ, ਤੇ ਲਿਫਾਫਾ ਤੇ ਹੈਗਾ ਨਹੀਂ ਕੋਈ?
ਉਹ ਲਿਫਾਫਾ ਤੈਨੂੰ ਮੈਂ ਦੱਸਾਂ ਦੱਸਣ ਲੱਗੀ ਗੱਲ ਕਿ ਦੁੱਧ ਵਾਲੇ ਨੇ ਮੈਨੂੰ ਦੁੱਧ ਨਹੀਂ ਦਿੱਤਾ।
ਦੁੱਧ ਨਹੀਂ ਦਿੱਤਾ?
ਆਹੋ, ਉਹ ਕਹਿੰਦਾ ਕਿ ਪਹਿਲਾਂ ਜਿਹੜਾ ਦੋ ਹਜ਼ਾਰ ਰੁਪਈਆ ਨਾ ਪਹਿਲਾਂ ਉਹ ਦਿਓ ਤੇ ਮੈਂ ਤਾਂ ਦੁੱਧ ਦੇਣਾ।
ਉਹ ਕਿਉਂ? ਅੱਛਾ, ਤੇ ਵੀ ਧਾਰ ਚੜਾਇਆ ਹੋਇਆ ਤੁਸੀਂ, ਹਰ ਜਗ੍ਹਾ ਧਾਰ ਹੀ ਚੜਿਆ ਰਹਿੰਦਾ।
ਆ ਭੈਣ ਕੀ ਕਰਾਂ, ਕੀ ਕਰਾਂ, ਕਿੱਥੋਂ ਲਿਆਵਾਂ ਹੁਣ? ਮੈਂ ਕਮਾਈ ਕਰਨ ਜੋਗੀ ਹੋਵਾਂ ਤੇ ਮੈਂ ਚੱਲ ਮੈਨੂੰ ਤੋਂ ਪਹਿਲੇ ਕਰ ਲਿਆ ਕਰਾਂ, ਪਰ ਹੁਣ ਕੀ ਕਰਾਂ ਧੀਏ?
ਤੁਹਾਡੀ ਪੈਨਸ਼ਨ ਪੈਨਸ਼ਨ ਵੀ ਨਹੀਂ ਆਉਂਦੀ?
ਕੀ ਪੈਨਸ਼ਨ ਆ, ਕੀ ਬੰਦਾ ਹੀ ਪੈਨਸ਼ਨ ਦਾ ਤੈਨੂੰ ਪਤਾ ਮਾੜਾ ਮੋਟਾ ਹੀ ਮਾੜਾ ਮੋਟਾ ਚਲੋ ਕਰ ਲਿਆ ਗੁਜ਼ਾਰਾ ਨਾ, ਪੰਦਰਾਂ ਸੌ ਰੁਪਏ ਨਾਲ ਕੀ ਬੰਦਾ, ਕੁਛ ਵੀ ਨਹੀਂ ਬੰਦਾ।
ਤੇ ਕਈਆਂ ਨੂੰ ਤੇ ਰਾਸ਼ਨ ਵੀ ਮਿਲਦਾ ਆਂਟੀ ਜੀ ਜਿਹੜਾ।
ਉਹ ਰਾਸ਼ਨ ਵਾਲੇ ਨੇ ਭੈਣ ਮੇਰਾ ਕਾਰਡ ਨਹੀਂ ਬਣਿਆ ਹੋਇਆ, ਨਹੀਂ ਤੇ ਚੱਲ।
ਤੇ ਤੁਸੀਂ ਮੈਨੂੰ ਦੱਸੋ, ਮੈਂ ਤੁਹਾਡਾ ਕਾਰਡ ਵੀ ਬਣਵਾ ਦਿੰਨੀ ਆ, ਮੈਨੂੰ ਮੇਰੇ ਨਾਲ ਚੱਲ ਪੈਣਾ ਕਿਸੇ ਦਿਨ, ਕਮ ਸੇ ਕਮ ਤੁਹਾਡਾ ਰਾਸ਼ਨ ਤੇ ਬਾਹਰੋਂ ਬਾਹਰ ਆਏਗਾ ਕਿ ਨਹੀਂ?
ਅੱਛਾ ਚੱਲ ਠੀਕ ਹੈ। ਹਾਂ ਉਹ ਤੇ ਹੈਗਾ ਹੀ ਹੈ।
ਬ- ਪਤਾ ਕਿੰਨੇ ਬਜ਼ੁਰਗਾਂ ਨੂੰ ਕਿੰਨੀਆਂ ਸਹੂਲਤਾਂ ਆ ਗਈਆਂ, ਪਰ ਸਾਨੂੰ ਪਤਾ ਨਹੀਂ ਨਾ।
ਹਾਂ
ਮੈਂ ਵੀ ਘਰੋਂ ਕਿਵੇਂ ਨਿਕਲਾਂ, ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੈਂ ਤੇ ਬੱਚਿਆਂ ਪਤਾ ਕੀ ਕਹਿੰਦੀ ਤਿਆਰ ਸ਼ਿਆਰ ਹੋ ਕੇ ਨਿਕਲ ਜਾਂਦੀ, ਮੈਂ ਵੀ ਬੱਚਿਆਂ ਦੇ ਬਹਾਨੇ ਨਿਕਲਦੀ ਹਾਂ, ਨਹੀਂ ਤੇ ਮੈਨੂੰ ਤੇ ਸਿਰ ਤੇ ਡਾਂਗ ਲੈ ਕੇ ਖੜੀ ਰਹਿੰਦੀ ਕਿ ਕਿਵੇਂ ਨਿਕਲਾਂ, ਕਿਵੇਂ ਨਿਕਲ।
ਆਹ ਆਹੋ ਉਹ ਤੇ ਮੈਨੂੰ ਪਤਾ ਹੀ ਹੈ, ਹੈ ਹੀ ਬੜੀ ਤੇਜ਼ ਹੈ, ਹੈ ਹੀ ਬਹੁਤ ਤੇਜ਼ ਹੈ।
ਤੇ ਹੁਣ ਦੁੱਧ ਦਾ ਕੀ ਕਰਨਾ ਹੈ? ਹੁਣ ਇੱਥੋਂ ਪੈਸੇ ਤੇ ਦੁੱਧ ਲੈ ਕੇ ਆਏ ਹੋ ਕਿ ਬਿਲਕੁਲ ਨਹੀਂ ਲਿਆ?
ਹਾਂ ਨਾ ਨਾ ਵੇਖ ਉਹਨਾਂ ਨੇ ਦਿੱਤਾ ਹੀ ਨਹੀਂ ਦੁੱਧ ਹੀ ਨਹੀਂ ਮੈਨੂੰ ਦਿੱਤਾ। ਉਹ ਕਹਿੰਦਾ ਪਹਿਲਾਂ ਦੋ ਹਜ਼ਾਰ ਰੁਪਇਆ ਦਿਓ ਤੇ ਫੇਰ ਦੁੱਧ ਦੇਵਾਂਗਾ।
ਫੇਰ ਦਵਾਂਗਾ ਅੱਗੋਂ।
ਤੇ
ਹੁਣ ਦੋ ਹਜ਼ਾਰ ਰੁਪਇਆ ਮੈਂ ਕਿੱਥੋਂ ਲਿਆਵਾਂ? ਮੇਰਾ ਵੀ ਨਹੀਂ ਹੈਗਾ। ਉਹ ਪਹਿਲੇ ਹਲੇ ਰਜਿੰਦਰ ਜੀ ਮੈਨੂੰ ਕਹਿੰਦੇ ਮੈਂ ਪੰਜ ਹਜ਼ਾਰ ਰੁਪਇਆ ਦੇਵਾਂਗਾ, ਆ ਪੰਜ ਹਜ਼ਾਰ ਰੁਪਇਆ ਆਉਂਦਾ ਵੇ। ਤੇ ਮੈਂ ਫੋਨ ਵੀ ਕਿੰਨੇ ਕੀਤੇ, ਕਮ ਸੇ ਕਮ ਬੰਦਾ ਫੋਨ ਤੇ ਚੁੱਕ ਲਵੇ, ਪਤਾ ਤੇ ਲੱਗਦਾ ਹੀ ਹੈ ਫੋਨ ਦਾ।
ਹਾਂ
ਪਤਾ ਨਹੀਂ ਕਿਉਂ ਨਹੀਂ ਫੋਨ ਚੁੱਕਦੇ ਵੀ।
ਆਹੋ
ਕੋਈ ਹਾਂ ਇਹ ਬੰਦਾ ਦੇਣੇ ਆ ਤੇ ਤੁਸੀਂ ਦੋ, ਨਹੀਂ ਦੇਣੇ ਨਹੀਂ ਦੇਣੇ ਤੇ ਤਾਂ ਵੀ ਦੱਸੋ।
ਪਤਾ ਨੀ ਮੈਨੂੰ ਤੇ ਆਪ ਨੀ ਪਤਾ। ਆਹੋ, ਤਾਂ ਵੀ ਦੱਸ ਦਿਓ, ਉਹ ਤੇ ਹੁੰਦਾ ਹੀ ਹੈਗਾ।
ਆਹੋ, ਇਹ ਨਾਟਕ ਕਰਦੇ ਪਏ ਆ ਜਾਂ ਪਖੰਡਬਾਜ਼ੀਆਂ ਕਰਦੇ ਪਏ ਸਾਡੇ ਨਾਲ।
ਆਹ ਆਹੋ
ਜੇ ਘਰ ਜਾਓ ਤੇ ਉਹਦਾ ਸਿਆਪਾ ਦੀ ਵਹੁਟੀ।
ਆਹੋ, ਉਹੀ ਤਾਂ ਕਹਿਣਾ, ਸਾਰੇ ਪਾਸੇ ਬੰਦਾ ਕਰੀਏ ਵੀ ਕੀ, ਬੜੀ ਮੁਸ਼ਕਲ ਹੋਈ ਪਈ ਹੈਗੀ ਆ।
ਹੁਣ ਉਹ ਤੇ ਤੁਹਾਨੂੰ ਪਤਾ ਹੀ ਹੁਣ ਤੁਹਾਨੂੰ ਦੁੱਧ ਬਿਨਾਂ ਅੱਜ ਕੱਲ੍ਹ ਠੰਡ ਹੈਗੀ, ਚਾਹ ਕਿਵੇਂ ਪੀਓਗੇ?
ਠੰਡ ਹੈਗੀ ਆ ਚਲੋ ਹੁਣ ਕੀ ਕਰ ਸਕਦੀ ਆ ਫਿਰ ਹੁਣ।
ਤੇ ਮੁਸ਼ਕਲ ਹੋ ਜਾਣੀ ਹੈ। ਮੈਂ ਇੰਜ ਕਰਦੀ, ਮੈਂ ਜੇ ਅੱਜ ਨਾ ਨਾ ਫੋਨ ਚੁੱਕਿਆ ਹਰਜਿੰਦਰ ਜੀ ਨੇ, ਫਿਰ ਮੈਂ ਉਹਨਾਂ ਦੇ ਘਰ ਹੋ ਕੇ ਆਉਂਦੀ, ਹੋਰ ਕੀ ਕਰਾਂਗੀ ਹਨਾ।
ਹਾਂ ਹਾਂ ਹਾਂ, ਚੱਲ ਚੱਲ ਠੀਕ ਆ ਫਿਰ।
ਤੇ ਪੰਜ ਹਜ਼ਾਰ ਰੁਪਇਆ, ਪੱਚੀ ਸੌ ਮੈਂ ਫੀਸ ਦੇਣੀ ਆ, ਸਕੂਲੋਂ ਫੋਨ ਆਂਦੇ ਵੀ ਐ, ਪੱਚੀ ਸੌ ਫੀਸ ਦੇਣੀ ਹੈ ਤੇ ਚੱਲ ਦੋ ਢਾਈ ਹਜ਼ਾਰ ਤੁਹਾਨੂੰ ਦੇ ਦਾਂਗੀ ਤੇ ਦੋ ਹਜ਼ਾਰ ਤੁਸੀਂ ਉਹਨੂੰ ਦੁੱਧ ਵਾਲੇ ਨੂੰ ਦੇ ਕੇ ਆਓ।
ਆਹੋ। ਆਹ ਆਹੋ ਆਹ ਦੁੱਧ ਵਾਲੇ ਨੇ ਉਹ ਜਿਹੜਾ ਫੇਰ ਹੀ ਦੁੱਧ ਉਹਨੇ ਮੈਨੂੰ ਦੇਣਾ ਹੀ, ਗਗਨ ਥੋੜ੍ਹੀ ਨੇ ਦੁੱਧ ਦੇਣਾ ਈ।
ਠੀਕ ਹੈ, ਆਹੋ ਚਲੋ ਦੁੱਧ ਤੇ ਦਊਗਾ ਤੁਹਾਨੂੰ।
ਆਹੋ, ਉਹੀ ਕਹਿਣਾ। ਆਹ।
ਐ ਨਾ ਹੋਵੇ ਉਹਨਾਂ ਦੀ ਵਹੁਟੀ ਮੱਥੇ ਲੱਗ ਜੇ ਤੇ ਮੇਰਾ ਇੱਥੇ ਕਲੇਸ਼ ਹੋ ਜਾਵੇ। ਹੌਲੀ ਜਿਹਾ ਬੂਹਾ ਖੜਕਾਨੀ, ਪਤਾ ਨਾ ਲੱਗੇ।
ਕੌਣ?
ਸਤਿ ਸ਼੍ਰੀ ਅਕਾਲ ਹਰਜਿੰਦਰ ਜੀ।
ਸਤਿ ਸ਼੍ਰੀ ਅਕਾਲ ਮੈਡਮ, ਤੁਸੀਂ ਕਿੱਧਰ ਆ ਗਏ ਇੱਥੇ?
ਬੜੀ ਤੁਹਾਡੀ ਤੇ ਹੱਦ ਹੋ ਗਈ, ਬਾਹਰ ਆਓ ਨਾ।
ਤੁਸੀਂ ਕਿੱਥੇ ਆ ਗਏ? ਤੁਸੀਂ ਕੀ ਹੁਣ ਦੱਸੋ,
ਉਹ ਜੋ ਠੰਡ ਵਿੱਚ ਤੇ ਕਿ ਮੈਨੂੰ ਤੁਹਾਡੇ ਘਰ ਆਣਾ ਪਿਆ ਵੇ, ਕਮ ਸੇ ਕਮ ਤੁਹਾਨੂੰ ਆਪਣੇ ਆਪ ਤੇ ਕੋਈ ਸਮਝ ਹੈਗੀ ਕਿ ਨਹੀਂ ਹੈਗੀ?
ਉਹ ਕੀ ਹੋ ਗਿਆ?
ਕੀ ਹੋ ਗਿਆ?
ਹਾਂ,
ਉਹ ਬੁੱਢੀ ਬੁੱਢੀ ਮਾਤਾ ਚਾਹ ਤੋਂ ਬਿਨਾਂ ਬੈਠੀ ਵਿਚਾਰੀ।
ਤੇ ਚਾਹ ਪਿਆ ਦਿਓ, ਮੈਂ ਪਿਆਣੀ ਚਾਹ ਉਹਨੂੰ।
ਮੈਂ ਕਿੱਥੋਂ ਚਾਹ ਬੁਲਾਣਾ, ਮੈਂ ਮੱਝ ਬੰਨੀ ਘਰ। ਹੱਦ ਹੋ ਗਈ ਤੁਹਾਡੀ ਨੇ, ਮੈਨੂੰ ਤਾਂ ਤੁਹਾਡੀਆਂ ਗੱਲ
ਤੇ ਮੈਂ ਥੋੜੀ, ਜੇ ਤੁਸੀਂ ਨਹੀਂ ਮੰਨੀ ਤੇ ਮੈਂ ਵੀ ਕਿਹੜੀ ਮੰਨੀ ਹੈ? ਕੀ ਗੱਲ ਹੈ? ਚਾਹ ਦੀ ਕੀ ਮਸਲਾ ਹੋ ਗਿਆ ਪੈ ਗਿਆ?
ਯਾਰ ਠੰਡ ਯਾਰ ਯਾਰ ਮੂੰਹ ਨਿਕਲ ਗਿਆ, ਸੌਰੀ ਹਰਜਿੰਦਰ ਜੀ। ਉਹ ਮੈਂ ਕਹਿੰਦੀ ਪਈ ਆ, ਉਹਨਾਂ ਨੇ ਦੇਣੇ ਦੁੱਧ ਵਾਲੇ ਨੂੰ ਪੈਸੇ ਦੋ ਹਜ਼ਾਰ ਰੁਪਈਆ।
ਅੱਛਾ ਅੱਛਾ ਸਰ, ਮੈਂ ਤੁਹਾਨੂੰ ਪੈਸੇ ਦੇਣੇ ਸੀ, ਉਹ ਮੈਨੂੰ ਤੇ ਚੇਤਾ ਭੁੱਲ ਗਿਆ। ਫਿਰ ਮੈਨੂੰ ਫੋਨ ਕਰ ਦਿੰਦੇ ਕਮ ਸੇ ਕਮ।
ਹਾਏ ਐਨੇ ਤੁਸੀਂ ਭੁਲੱਕੜ, ਮੈਂ ਤੁਹਾਨੂੰ ਸੌ ਫੋਨ ਕੀਤੇ, ਘੱਟੋ ਘੱਟ ਆਪਣੇ ਵੇਖੋ ਹੀ ਆ ਕੇ ਮੋਬਾਈਲ ਤੇ।
ਉਹ ਫੋਨ ਬੱਚੇ ਫੜ ਕੇ ਬੈਠੇ ਰਹਿੰਦੇ ਨੇ।
ਬੱਚੇ ਬੱਚਿਆਂ ਨੂੰ ਥੋੜਾ ਸਮਝਾਓ, ਤੁਸੀਂ ਸਮਝਾਉਂਦੇ ਕਿਉਂ ਨਹੀਂ? ਇੱਕ ਤੇ ਤੁਹਾਡੀ ਵੋਟ
ਜੀ ਮੈਡਮ ਜੀ ਜਾਓ, ਮੈਂ ਠਹਿਰ ਕੇ ਥੋੜੀ ਘੰਟੇ ਤੱਕ ਜਾਣਾ ਵਾ ਬਾਜ਼ਾਰ, ਏਟੀਐਮ ਤੋਂ ਕਢਾ ਕੇ ਨਾ, ਏਟੀਐਮ ਚੋਂ ਨਿਕਲਨੇ ਨੇ।
ਉਹ ਨਾ ਨਾ ਨਾ, ਮੈਂ ਪੈਸੇ ਲੈ ਕੇ ਜਾਣੇ ਆ। ਉਹ ਨਾ, ਉਹ ਮੈਂ ਕਿਹਾ ਨਹੀਂ ਨਹੀਂ, ਉਹ ਉਹਨੂੰ ਮੈਂ ਡਰਦੀ ਆ।
ਉਹ ਨਹੀਂ ਆ ਜਾਂਦੇ ਘਰ ਦੇ। ਉਹ ਮੇਰੀ ਘਰ ਦੀ ਨੇ ਆਈ ਨਾ, ਉਹਨੇ ਕਿਹਾ ਕੀ ਲੈਣਾ ਕੀ,
ਤੇ ਤੁਸੀਂ ਡਰੋ, ਤੁਸੀਂ ਡਰੋ ਆਪਣੀ ਘਰ ਦੇ ਕੋ, ਮੈਂ ਕਿਉਂ ਡਰਾਂ ਤੁਹਾਡੇ?
ਤੇ ਮੇਰੇ ਘਰ ਕਿਉਂ ਆਏ ਫਿਰ ਤੁਸੀਂ?
ਮੈਨੂੰ ਨਹੀਂ ਪਤਾ ਤੁਸੀਂ ਫੋਨ ਨਹੀਂ ਚੁੱਕਣੇ, ਮੈਂ ਫੀਸ ਤਾਰਨੀ ਆ।
ਮੇਰੇ ਘਰ ਨਹੀਂ ਆਣਾ, ਮੇਰੇ ਘਰ ਇਸ ਤਰ੍ਹਾਂ ਨਾ ਆਣਾ।
ਉਹ ਮੈਂ ਕਿਹਾ ਮੈਂ ਫੀਸ ਤਾਰਨੀ ਹੈ।
ਮੈਂ ਘੰਟੇ ਤੱਕ ਦੇਣਾ ਤੁਹਾਨੂੰ ਪੈਸੇ।
ਉਹ ਮੈਨੂੰ ਨਹੀਂ ਪਤਾ, ਮੈਨੂੰ ਪੈਸੇ ਹੋਣੇ ਚਾਹੀਦੇ। ਤੁਸੀਂ ਪਿੱਛੇ ਮੈਂ ਤੁਹਾਨੂੰ ਗੱਲ ਸਮਝ ਨਹੀਂ ਆਉਂਦੀ, ਕਿੰਨੇ ਦਿਨ ਦਾ ਲਾਰਾ ਲਾਇਆ, ਤੁਸੀਂ ਨਹੀਂ ਦੇਣੇ ਨਾ, ਤੁਸੀਂ ਸਿੱਧੀ ਤਰ੍ਹਾਂ ਕਹੋ।
ਮੈਂ ਮੈਂ ਜਾਣਾ ਵਾ। ਮੈਂ ਤੁਹਾਨੂੰ ਕਿਹਾ ਦੇ ਦਾਂਗਾ।
ਤੁਹਾਡੇ ਨਾਲ ਦੋ ਲਫ਼ਜ਼ ਕੀ ਪਿਆਰ ਨਾਲ ਬੋਲੇ, ਤੁਸੀਂ ਤਾਂ ਸਿਰ ਤੇ ਚੜੀ ਜਾਂਦੇ ਹੋ।
ਆਹੋ, ਇਹ ਕਿਸ ਤਰ੍ਹਾਂ ਦੀ ਗੱਲਾਂ ਕਰਦੇ ਪਏ ਹੋ?
ਕਿਸ ਤਰ੍ਹਾਂ ਦੀ ਗੱਲਾਂ ਕਰਦੇ ਪਏ?
ਹੈਲਪ ਇਸ ਤਰ੍ਹਾਂ ਲਈਦੀ ਹੈ?
ਮੈਂ ਕਦੀ ਹੈਲਪ ਲੈਣੀ? ਮੈਂ ਤੇ ਆਪਣੇ ਪੈਸੇ ਮੰਗਦੀ ਪਈ ਆ।
ਤੇ ਫਿਰ ਤੁਸੀਂ ਕਾਹਦੀ ਸਿਰਦਰਦੀ ਲਾਈ ਜਾਂਦੀ?
ਸਿਰਦਰਦੀ ਕਿਉਂ? ਅਗਲੀ ਵਿਚਾਰੀ ਮਾਤਾ ਨੂੰ ਲਾਰਾ ਲਾ ਕੇ ਆ ਗਏ ਹੋ ਕਿ ਮੈਂ ਪੈਸੇ
ਮੇਰਾ ਨਾ ਦਿਮਾਗ ਨਾ ਖਰਾਬ ਕਰੋ। ਮੈਂ ਤੁਹਾਨੂੰ ਘੰਟੇ ਤੱਕ ਕਹਿਣਾ ਤਾਂ ਘੰਟੇ ਤੱਕ ਮਿਲ ਜਾਣਗੇ।
ਮੈਂ ਤੇ ਮੈਂ ਵੀ ਕਹਿੰਦਾ ਚੁੱਪ ਚੁੱਪ ਇੱਥੇ ਪੈਸੇ ਫੜਾ ਜਾਣਾ, ਫਿਰ ਮੈਂ ਤੁਹਾਡੀ
ਹੈ ਨਹੀਂ ਕਿ ਪੈਸੇ ਮੇਰੇ ਕੋਲ। ਜਾਓ, ਜਿਸ ਤਰ੍ਹਾਂ ਜੋ ਕਰਨਾ ਕਰ ਲਓ, ਜਿਹਨੂੰ ਦੇਣਾ ਦੇ ਦਿਓ। ਮੈਂ ਮੇਰੇ ਕੋਲ ਪੈਸਾ ਨਹੀਂ ਗਾ।
ਉਹ ਅੱਛਾ, ਸੌਰੀ ਸੌਰੀ ਸੌਰੀ, ਮੈਂ ਕਿਹਾ ਸੌਰੀ।
ਨਹੀਂ ਨਹੀਂ, ਮੇਰੇ ਕੋਲ ਨਹੀਂ ਗਾ ਪੈਸਾ। ਉਹ ਮੈਂ ਕਿਹਾ ਨਹੀਂ ਗਾ ਮੇਰੇ ਕੋਲ ਪੈਸਾ ਕੋਈ। ਹਾਂਜੀ, ਉਹ ਉਹ ਬਾਹਰ ਆਇਆ ਕੋਈ, ਉਹ ਉਹ ਕੀ ਕਹਿੰਦੇ ਨੇ ਉਹਨਾਂ ਨੂੰ, ਉਹ ਮੰਗਣ ਵਾਲੇ ਆਏ ਬਾਹਰ।
ਹਾਏ ਮ- ਮੈਂ ਕਹਿੰਦੀ ਪਈ ਹਾਂ ਤੇ ਅੱਛਾ ਸੌਰੀ,
ਉਹ ਉਧਰੋਂ ਆਵਾਜ਼ਾਂ ਮਾਰੀ ਦੀ ਹੈ। ਨਹੀਂ ਹੈ ਮੇਰੇ ਕੋਲ ਕੋਈ ਪੈਸਾ ਨਹੀਂ ਗਾ ਜੀ, ਇਹ ਮੇਰੇ ਨਾਲ ਨਾ ਗੱਲ ਕਰਿਓ।
ਮੈਂ ਤੇ ਗੁੱਸੇ 'ਚ ਹੀ ਹੋ ਗਏ। ਹਾਏ, ਹੁਣ ਨਵਾਂ ਹੀ ਸਿਆਪਾ ਪੈ ਗਿਆ, ਹੁਣ ਮੈਂ ਕਿੱਥੋਂ ਪੈਸੇ ਲਿਆਵਾਂ? ਟੈਨਸ਼ਨ ਪਈ ਮੇਰੇ ਬੱਚਿਆਂ ਦੀ ਫੀਸ ਦੀ। ਜੇ ਇਹਨਾਂ ਨੇ ਪੈਸੇ ਨਾ ਦਿੱਤੇ, ਮੈਂ ਫੀਸ ਕਿੱਥੋਂ ਦਵਾਂਗੀ? ਮੈਂ ਘਰ ਕਿਵੇਂ ਜਵਾਬ ਦਵਾਂਗੀ? ਪਤਾ ਨਹੀਂ ਇਹ ਬੰਦੇ ਨੂੰ ਹੋਇਆ ਕੀ ਹੈ, ਚੰਗਾ ਭਲਾ ਅੱਗੇ ਬੋਲਦਾ ਹੈ। ਅੱਜ ਪਤਾ ਨਹੀਂ ਕਾਹਦਾ ਗੁੱਸਾ ਆਪਣੀ ਜਨਾਨੀ ਦਾ ਕੱਢਤਾ ਆਣਾ ਮੇਰੇ ਤੇ। ਹਾਂ, ਜਨਾਨੀ ਦਾ ਬੰਦਾ ਜਨਾਨੀ ਦਾ ਗੁੱਸਾ ਕੱਢੇ, ਆਂਢ ਗੁਆਂਢ ਨਾਲ ਤੇ ਕਾਹਦਾ ਕੱਢਦਾ ਗੁੱਸਾ? ਜੀ ਤੇ ਕਰਦਾ ਤੇ ਸਿਰ 'ਚ ਪੱਥਰ ਮਾਰ ਕੇ ਆਵਾਂ, ਔਰ ਅੰਦਰ ਤੇ ਜਾ ਨਹੀਂ ਸਕਦੀ, ਅੰਦਰ ਦਲੀਜ ਟੱਪੀ ਨਹੀਂ ਤੇ ਜਨਾਨੀ ਨੇ ਮੇਰੀ।
ਜੀ ਆ ਗਏ।
ਆਇਓ ਆਂਟੀ ਜੀ, ਆਂਟੀ ਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੀ?
ਉਹ ਮੈਂ ਕਿਹਾ ਹਰਜਿੰਦਰ ਜੀ ਨੇ ਦੋ ਹਜ਼ਾਰ ਰੁਪਇਆ ਜਮ੍ਹਾਂ ਕਰਵਾਤੇ?
ਹਾਂਜੀ, ਦੋ ਹਜ਼ਾਰ ਰੁਪਈਆ ਆ ਗਿਆ।
ਹਾਂਜੀ, ਅਸਲ 'ਚ ਨਾ ਉਹਨਾਂ ਨੇ ਇਹਨਾਂ ਦਾ ਪਿਛਲਾ ਖਾਤਾ ਕਲੀਅਰ ਕਰਾਇਆ ਸੁਰਜੀਤ ਕੌਰ ਆਂਟੀ ਦਾ, ਦੇਖ ਲਓ।
ਤੁਹਾਡਾ ਹਜ਼ਾਰ ਕੁ ਰੁਪਈਆ ਬੈਲੈਂਸ ਇੱਕ ਹੋਰ ਰਹਿੰਦਾ ਹੈ।
ਚਲੋ ਕੋਈ ਨਹੀਂ, ਉਹ ਵੀ ਕਰਵਾ ਦਾਂਗੇ।
ਨਹੀਂ, ਪਤਾ ਕੀ ਗੱਲ, ਵੇਖੋ ਜੀ, ਅੱਗੇ ਸਾਡਾ ਬਹੁਤ ਜ਼ਿਆਦਾ ਉਧਾਰ ਲੱਗ ਗਿਆ ਆ ਤੇ ਅਸੀਂ ਇਸ ਤੋਂ ਇਲਾਵਾ ਉਧਾਰ ਨਹੀਂ ਹੋਰ ਕਰ ਸਕਦੇ।
ਉਧਾਰ ਉਦੋਂ ਤੇ ਉਦੋਂ ਤੇ ਤੁਸੀਂ ਕਿਹਾ ਸੀ ਆਂਟੀ ਜੀ ਨੂੰ, ਤੁਸੀਂ ਪਹਿਲੇ ਹਿਸਾਬ ਕਲੀਅਰ ਕਰ ਦਿਵੋ ਤੇ ਫਿਰ ਅੱਗੋਂ ਤੁਹਾਨੂੰ ਦੇ ਦਾਂ ਕਰਾਂਗੇ ਦੁੱਧ।
ਨਹੀਂ ਨਹੀਂ, ਇਹਨਾਂ ਨੇ ਨਾ ਸਾਨੂੰ ਬਹੁਤ ਜ਼ਿਆਦਾ ਖਰਾਬ ਕੀਤਾ। ਅਸੀਂ ਇਸ ਕਰਕੇ ਇਹਨਾਂ ਨੂੰ ਕਿਹਾ ਸੀ ਕਿ ਇਹ ਦੋ ਹਜ਼ਾਰ ਰੁਪਈਆ ਜਮ੍ਹਾਂ ਕਰਾਓ, ਫਿਰ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ। ਬਾਕੀ ਆ ਵੀ ਹਜ਼ਾਰ ਰੁਪਇਆ ਕਰਾਓ ਜਮ੍ਹਾਂ, ਫਿਰ ਅਸੀਂ ਤੁਹਾਨੂੰ ਦੇਵਾਂਗੇ।
ਪਰ ਇੰਜ ਥੋੜੀ ਨਾ ਹੁੰਦਾ ਭਾਈ, ਤੁਸੀਂ ਦੁੱਧ ਤੇ ਦਿਓ, ਸਾਡੇ ਘਰ ਵੀ ਤੇ ਤੁਸੀਂ ਉਧਾਰ ਦਿੰਦੇ ਹੀ ਹੋ ਦੁੱਧ।
ਨਹੀਂ ਐਂ ਨਹੀਂ, ਵੇਖੋ, ਜਿਹੜਾ ਉਧਾਰ ਦਿੰਦਾ ਫਿਰ ਹੋਰ ਕੋਲ ਲੈ ਲਓ।
ਇੰਜ ਥੋੜੀ ਨਾ ਹੁੰਦਾ, ਤੁਸੀਂ ਪਹਿਲੇ ਤੁਹਾਡਾ ਨਹੀਂ ਤੁਹਾਡੇ ਪੈਸੇ ਦਿੱਤੇ ਆ, ਮਾਰੇ ਥੋੜੀ ਉਹਨਾਂ ਨੇ। ਬੋਲੋ ਆਂਟੀ ਜੀ, ਪਹਿਲੇ ਪੈਸੇ ਮਾਰੇ ਆ?
ਨਹੀਂ, ਪਹਿਲੇ ਪੈਸੇ ਬੜੇ ਆਹ ਸਾਲ ਹੋ ਗਏ ਉਹ ਸਾਲ ਦੇ ਵਿੱਚ ਇਹਨਾਂ ਨੇ ਘੱਟ ਤੋਂ ਘੱਟ ਪੰਜ ਛੇ ਵਾਰੀ ਪੈਸੇ ਦਿੱਤੇ ਆ ਜੁਆਇੰਟ ਤੇ। ਹੁਣ ਦੋ ਹਜ਼ਾਰ ਰੁਪਏ ਦਿੱਤਾ, ਹਜ਼ਾਰ ਰੁਪਏ ਫੇਰ ਰਹਿੰਦਾ ਜੀ ਉਹਨਾਂ ਦਾ।
ਅੱਜ ਕੋਈ ਨਹੀਂ ਚੈਨਲ ਦਿੱਤਾ, ਉਹ ਵੀ ਦੇ ਦਾਂਗੇ ਹਜ਼ਾਰ ਦੋ ਸੌ।
ਨਹੀਂ ਮਾਤਾ ਜੀ, ਵੇਖੋ, ਜੇ ਦੁੱਧ ਪੀਣਾ ਤੇ ਪੈਸੇ ਵੀ ਤੁਹਾਨੂੰ ਦੇਣੇ ਪੈਣੇ ਆ।
ਦੁੱਧ ਕੀ ਪੀਣਾ ਭਾਈ, ਆਪਾਂ ਤਾਂ ਚਾਹਾਂ ਹੀ ਪੀਣੀ ਆ। ਆਹੋ, ਗੱਲ ਤੇ ਮੁੱਕਰਦੇ ਵੀ ਹੋ।
ਨਹੀਂ ਨਹੀਂ, ਅਸੀਂ ਦੇ ਸਕਦੇ, ਮਗਰੋਂ ਆਰਡਰ ਨਹੀਂ ਨਾ ਹੈਗੇ। ਮੇਰੇ ਪਾਪਾ ਜੀ ਕਹਿੰਦੇ ਨਹੀਂ, ਦੁਕਾਨ ਨਹੀਂ ਲੁਟਾਉਣੀ ਅਸੀਂ।
ਸਾਰੇ ਪਾਪਾ ਜੀ ਕਹਿੰਦੇ, ਪਾਪਾ ਜੀ ਨਹੀਂ ਕੁਛ ਕਹਿੰਦੇ ਭਾਈ।
ਨਹੀਂ, ਕਹਿੰਦੇ ਆ, ਕਹਿੰਦੇ ਆ।
ਹਾਂ, ਪਾਪਾ ਜੀ ਉਹ ਇੰਨੇ ਚੰਗੇ ਸੁਭਾਅ ਦੇ ਹੈਗੇ, ਉਹਨਾਂ ਦੇ ਮਨ 'ਚ ਕਿੰਨੀ ਦਇਆ ਹੈਗੀ।
ਚਲੋ, ਜਦੋਂ ਉਹ ਆਉਣਗੇ ਨਾ, ਉਹਨਾਂ ਕੋਲ ਲੈ ਜਾਓ ਤੁਸੀਂ, ਜਦੋਂ ਉਹ ਬੈਠੇ ਹੋਣਗੇ।
ਹਾਂ, ਇਹ ਅੱਜ ਕੱਲ੍ਹ ਦੀ ਜਨਰੇਸ਼ਨ, ਅੱਜ ਕੱਲ੍ਹ ਦੇ ਮੁੰਡੇ ਹੀ ਆ, ਤੁਸੀਂ ਇੰਝ ਹੀ ਕਹਿੰਦੇ ਹੋ।
ਨਹੀਂ, ਜਦੋਂ ਉਹ ਆਉਣਗੇ ਫਿਰ ਲੈ ਜਾਓ ਉਹਨਾਂ ਕੋਲ।
ਉਹ ਕੀ ਸਾਰੇ ਮਹੱਲੇ 'ਚ ਤੁਸੀਂ ਉਧਾਰ ਦਿੰਦੇ ਹੋ, ਇੰਝ ਚੰਗਾ ਲੱਗਦਾ? ਇੱਕ ਜਾਣੇ ਨੂੰ ਤੁਸੀਂ ਵਿਤਕਰਾ ਕਰਦੇ ਹੋ।
ਮੇਰੀ ਗੱਲ ਸੁਣੋ, ਆ ਵੇਖੋ, ਉਹਨਾਂ ਦੇ ਪੈਸੇ ਆਏ ਨਾ, ਰੋਜ਼ ਦੀ ਰੋਜ਼ ਪੈਸੇ ਆਉਂਦੇ, ਤਿੰਨ ਸੌ ਵੀਹ ਰੁਪਏ ਆਏ ਆ, ਤਿੰਨ ਸੌ ਦਸ ਰੁਪਏ ਆਏ ਆ, ਤਿੰਨ ਸੌ।
ਤੇ ਕਿਹਾ ਦੇ ਦਾਂਗੇ, ਆਪਾਂ ਵੀ ਦੇ ਦਾਂਗੇ।
ਤੁਹਾਡਾ ਤੁਹਾਡਾ ਇੱਧਰ ਵੇਖੋ, ਤਿੰਨਾਂ ਮਹੀਨਿਆਂ ਬਾਅਦ ਮੈਨੂੰ।
ਹੁਣ ਹਜ਼ਾਰ ਰੁਪਇਆ ਬੈਲੈਂਸ ਰਹਿ ਗਿਆ ਨਾ, ਤੇ
ਹਾਂਜੀ,
ਤੇ ਕੋਈ ਦੇ ਦਿਆਂਗੇ।
ਉਹ ਵੀ ਦੇ ਦੇਵਾਂਗੇ।
ਨਹੀਂ, ਉਹ ਦੋ ਨਾ ਪਹਿਲੇ।
ਚਲੋ ਹਫ਼ਤੇ ਤੱਕ ਉਹ ਵੀ ਦੇ ਦੇਵਾਂਗੇ, ਤੁਸੀਂ ਦੁੱਧ ਤੇ ਦਿਓ ਉਹਨਾਂ ਨੂੰ।
ਚਲੋ, ਅਸੀਂ ਤੁਹਾਡੇ ਮੂੰਹ ਨੂੰ ਅੱਜ ਇਹਨਾਂ ਨੂੰ ਕਿਲੋ ਦੁੱਧ ਦੇ ਦਿੰਦੇ ਆ, ਕੱਲ ਪੈਸੇ ਲਿਆਓ, ਫਿਰ ਅਸੀਂ ਦੁੱਧ ਦੇਣਾ। ਦੁੱਧ ਕੱਲ ਹਜ਼ਾਰ, ਚਲੋ ਪੰਜ ਸੌ ਪੰਜ ਸੌ ਜਮ੍ਹਾਂ ਕਰਾ ਦਿਓ, ਹਫਤੇ ਦੋ ਕਿਸ਼ਤਾਂ ਕਰ ਲਓ।
ਕੱਲ ਪੈਸੇ ਕਿਹੜੇ ਲੈ ਕੇ ਆ? ਕੱਲ ਹਜ਼ਾਰ ਰੁਪਇਆ ਨਹੀਂ ਆਣਾ। ਨਹੀਂ ਨਹੀਂ, ਹਜ਼ਾਰ ਰੁਪਇਆ ਤੁਹਾਨੂੰ ਹਫ਼ ਨਹੀਂ ਭਾਜੀ, ਨਹੀਂ ਭਾਜੀ।
ਚਲੋ ਜਿੰਨੇ ਕੁ ਹੋਣਗੇ ਦੇ ਦਿਆਂਗੇ, ਕੋਈ ਗੱਲ ਨਹੀਂ।
ਆਂਟੀ ਜੀ, ਕਿੱਥੋਂ ਪੈਸੇ ਆਣੇ?
ਨਹੀਂ, ਇਹਨਾਂ ਦਾ ਬਹੁਤ ਖਰਾਬ ਵਿਹਾਰ ਖਰਾਬ ਆ। ਨਹੀਂ,
ਚਲੋ ਹੁਣ ਤੁਸੀਂ ਦਿਓ, ਆਪਾਂ ਆਪੇ ਵੇਖਾਂਗੇ ਕੀ ਕਰਨਾ ਹੈ। ਆਪਾਂ ਵੀ ਕੋਈ ਹੋਰ ਦੁਕਾਨਦਾਰ ਲੱਭ ਲੈਂਦੇ।
ਚਲੋ ਲੱਭ ਲਓ, ਲੱਭ ਲਓ।
ਆਹੋ, ਤੇ ਤੁਸੀਂ ਇੰਝ ਹੀ ਕਰਦੇ ਰਹੇ ਹੋ।
ਫਿਰ ਫਿਰ ਕਿਲੋ ਦੁੱਧ ਵੀ ਰਹਿਣ ਦਿਓ
ਹਾਂ, ਕਿਲੋ ਦੁੱਧ ਵੀ ਰਹਿਣ ਦਿਓ। ਹੁਣ ਤੇ ਦਿਓ, ਹੁਣ ਵੇਲਾ ਸਾਰਨਾ ਹੈਗਾ ਨਹੀਂ ਨਾ ਕੋਈ ਕਲੋਨੀ ਵਿੱਚ ਨੇੜੇ, ਤਾਂ ਕਰਕੇ ਤੁਸੀਂ ਫਾਇਦਾ ਚੁੱਕਦੇ।
ਫਿਰ।
ਅੱਛਾ ਭਾਈ, ਕੋਈ ਹਾਲ ਨਹੀਂ। ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਤੁਸੀਂ ਇੱਧਰ ਕਿੱਧਰ ਕਲੋਨੀ 'ਚ?
ਉਹ ਮੈਂ ਤੇ ਮਾਸੀ ਵੱਲ ਇੱਧਰ ਆਈ ਸੀ ਤੇ ਅਚਾਨਕ ਤੇਰਾ ਮੇਲ ਹੋ ਗਿਆ।
ਅੱਛਾ, ਮਾਸੀ ਵੱਲ ਆਏ ਹੋ? ਮੈਂ ਵੀ ਜਾਣਾ ਸੀ ਮਾਸੀ।
ਤੂੰ ਕਿ ਤਰਲੇ ਮਾਰਦੀ ਦੁੱਧ ਵਾਲੇ ਨੂੰ?
ਮੈਂ ਥੋੜੀ ਤਰਲੇ ਮਾਰਦੀ ਵੀ, ਉਹ ਨਾ ਸਾਡੇ ਆਂਢ ਗੁਆਂਢ ਹੈਗੇ ਆ ਆ ਬਜ਼ੁਰਗ ਆਂਟੀ ਜਿਹੜੇ ਹੈਗੇ ਨਾ, ਉਹਨਾਂ ਦਾ ਅਸਲੀ ਮੁੰਡਾ ਚਲ ਗਿਆ ਕੈਨੇਡਾ ਤੇ ਕੋਈ ਖਰਚਾ ਪਾਣੀ ਨਹੀਂ ਦਿੰਦਾ ਵੇ, ਤੇ ਮੈਂ ਕਿਹਾ ਚੱਲ ਆਪਾਂ ਹੀ ਮਦਦ ਕਰ ਆ।
ਹਾਂ, ਅੱਛਾ, ਹਾਂ, ਅੱਛਾ ਅੱਛਾ, ਓਹੋ, ਹਾਂ, ਤੈਨੂੰ ਲੋੜ ਹੈ ਪੈਸੇ ਦੀ ਹੁਣ ਤੈਨੂੰ।
ਮੈਨੂੰ ਨੀ ਲੋੜ ਮੰਮੀ ਜੀ, ਉਹਨੂੰ ਲੋੜ ਹੈ, ਆਂਟੀ ਨੂੰ ਲੋੜ ਹੈਗੀ ਹੈ।
ਹਾਂ, ਤੈਨੂੰ ਫਿਰ ਇਹ ਮੈਂ ਕਰਦੀ, ਫਿਰ ਕੀ ਹੋਇਆ? ਮੈਂ ਗੁਰਦੁਆਰੇ ਬੜੀ ਸੇਵਾ ਕਰਦੀ ਆ।
ਤੁਸੀਂ ਕਰੋਗੇ?
ਉਹ ਫਿਰ ਕੀ ਹੋ ਗਿਆ? ਅ ਸਾਡੀ ਸੇਵਾ ਕਰਨੀ ਸਾਡਾ ਫਰਜ਼ ਹੈ। ਕਿਸੇ ਕੋਈ ਗਰੀਬ ਬੰਦਾ ਹੋਵੇ ਨਾ, ਮੈਂ ਵੈਸੇ ਹੀ ਬੜੀ ਸੇਵਾ ਕਰਦੀ ਹਾਂ।
ਚਲੋ ਵੇਖ ਲਓ, ਮੈਂ ਤੁਹਾਨੂੰ ਕਿਹਾ ਨਹੀਂ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਪੈਸੇ ਲਓ, ਕਿੰਨੇ ਚਾਹੀਦੇ ਤੁਹਾਨੂੰ?
ਮੈਨੂੰ ਦੇ ਦਿਓ ਯਾਰ, ਹਜ਼ਾਰ ਰੁਪਇਆ ਮੱਥੇ ਤੇ ਮਾਰਾਂ, ਬੋਲੀ ਜਾਂਦਾ ਪਿਆ ਹਜ਼ਾਰ।
ਬਸ ਹਜ਼ਾਰ ਲੈਣਾ ਬਸ।
ਨਹੀਂ, ਬਾਕੀ ਮੈਂ ਹਰਜਿੰਦਰ ਜੀ ਹੈਗੇ ਸਾਡੀ ਕਲੋਨੀ ਵਿੱਚ, ਉਹ ਵੀ ਮਦਦ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਲੋ ਬੇਟਾ, ਤੁਸੀਂ ਬਿਲਕੁਲ ਮੂੰਹ ਨਹੀਂ ਬਣਾਉਣਾ ਆਪਣਾ।
ਆਹੋ, ਇਹ
ਜਿੰਨੇ ਚਿਰ ਅਸੀਂ ਬੈਠੇ ਹਾਂ ਨਾ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਮੈਂ ਤਾਂ ਨਹੀਂ ਤੁਹਾਨੂੰ ਔਖੀ ਕੀਤਾ, ਮੈਂ ਕਿਹਾ ਤੁਸੀਂ ਵਾਧੂ ਸੇਵਾ ਕਰਦੇ ਰਹਿੰਦੇ ਹੋ, ਮੈਂ ਹੋਰ ਬੋਝ ਪਾਵਾਂਗੀ।
ਹਾਂਜੀ, ਫਿਰ ਕੀ ਹੋ ਗਿਆ? ਸੇਵਾ ਕਰਨਾ ਸਾਡਾ ਫਰਜ਼ ਹੈ। ਉਹ ਕੋਈ ਗੱਲ ਨਹੀਂ ਬੇਟਾ, ਖੁਸ਼ ਰਹੋ ਬਸ ਤੁਸੀਂ।
ਹਾਂ, ਚਲੋ ਘਰ ਚੱਲੋ ਹੁਣ।
ਓਕੇ, ਕੋਈ ਨਹੀਂ, ਫੇਰ ਆਵਾਂਗੀ ਮੈਂ, ਮਾਸੀ ਕੋਲ ਚੱਲੀ ਸੀ ਮੈਂ।
ਆ ਜਾਓ, ਆ ਜਾਓ।
ਮੈਂ ਫੇਰ ਆਵਾਂਗੀ, ਠੀਕ ਹੈ ਜੀ, ਓਕੇ ਓਕੇ ਬੱਚੇ।
ਚਲੋ ਠੀਕ, ਓਕੇ, ਬਾਏ।